ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਮੈਂ ਗੱਲ ਜਿਹੜੀ ਕਰਨੀ ਹੈ, ਕਿਸਾਨ ਅੰਦੋਲਨ ਚੱਲ ਰਿਹਾ ਹੈ, ਇਹਦੇ ਚ ਗੱਲ ਨੁਕਤਾ ਜਿਹੜਾ ਸਮਝਣ ਵਾਲਾ ਉਹ ਇਹ ਹੈ ਕਿ ਸਰਕਾਰ ਤੇ ਕਿਸਾਨ ਦੋਨੇ ਇੱਕ ਕੰਮ ਕਰ ਰਹੇ ਨੇ, ਦੋਨੇ ਇੱਕ ਦੂਜੇ ਤੇ ਦਬਾਅ ਬਣਾ ਰਹੇ ਨੇ। ਇਹ ਤੇ ਗੱਲ ਕਰਨੀ ਹੈ ਕਿ ਕਿਸ ਤਰ੍ਹਾਂ ਦਾ ਦਬਾਅ ਬਣਾ ਰਹੇ ਨੇ ਜਾਂ ਕਿਉਂ ਦਬਾਅ ਤਾਂ ਬਣਾਉਣਾ ਹੀ ਹੁੰਦਾ ਹੈ, ਲੇਕਿਨ ਕਿਸ ਤਰ੍ਹਾਂ ਦਾ ਦਬਾਅ ਬਣਾਇਆ ਜਾ ਰਿਹਾ ਹੈ, ਇਹ ਤੇ ਗੱਲ ਕਰਾਂਗੇ। ਲੇਕਿਨ ਫਿਰ ਉਸ ਤੋਂ ਪਹਿਲਾਂ ਉਹੀ ਗੱਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦੋਸਤੋ, ਜੇ ਤੁਸੀਂ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ। ਹੁਣ ਦਬਾਅ ਦੀ ਗੱਲ ਮੈਂ ਕਰ ਰਿਹਾ ਸੀ। ਦੇਖੋ, ਦਬਾਅ ਇਹ ਹੈ, ਵਾਰ-ਵਾਰ ਮੀਟਿੰਗ ਕੀਤੀ ਜਾ ਰਹੀ ਹੈ। ਹੁਣ ਚੌਥੀ ਮੀਟਿੰਗ ਐਤਵਾਰ ਨੂੰ ਹੋਣੀ ਹੈ। ਤੀਜੀ ਮੀਟਿੰਗ 'ਚ ਕਿਸਾਨਾਂ ਨਾਲ ਤਿੰਨੇ ਮੰਤਰੀ, ਅਰਜਨ ਮੁੰਡਾ ਜਿਹੜਾ ਖੇਤ ਖੇਤੀਬਾੜੀ ਮੰਤਰੀ ਹੈ ਦੇਸ਼ ਦਾ, ਤੇ ਨਿਤਿਆਨੰਦ ਰਾਏ ਜਿਹੜਾ ਕਿ ਗ੍ਰਹਿ ਵਿਭਾਗ ਦਾ ਰਾਜ ਮੰਤਰੀ ਹੈ, ਤੇ ਪੀਯੂਸ਼ ਗੋਇਲ ਦੀ ਡਿਊਟੀ ਲਾਈ ਹੋਈ ਹੈ। ਇਹ ਤਿੰਨੇ ਆਏ, ਭਗਵੰਤ ਮਾਨ ਵੀ ਉੱਥੇ ਸੀ। ਇਹਨਾਂ ਨੇ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਬਾਅਦ ਮਸਲਾ ਉੱਥੇ ਦਾ ਉੱਥੇ ਹੀ ਹੈ। ਕਿੰਨੇ ਵਾਰੀ ਕਹਿ ਚੁੱਕਿਆ ਕਿ ਇਹਨਾਂ ਨੇ ਐਮਐਸਪੀ ਦੀ ਕਾਨੂੰਨੀ ਗਾਰੰਟੀ ਨਹੀਂ ਦੇਣੀ, ਤੇ ਕਾਨੂੰਨੀ ਗਾਰੰਟੀ ਦੀ ਗੱਲ ਸੱਚਮੁੱਚ ਹੀ ਉੱਥੇ ਖੜੀ ਹੈ। ਤੇ ਜਿਹੜਾ ਦੂਜੀ ਗੱਲ ਹੈ ਕਿ ਜਿਹੜਾ ਕਰਜ਼ਾ ਮੁਕਤੀ ਉਹ ਨਹੀਂ ਕਰਨਾ, ਸਮੁੱਚੇ ਤੌਰ ਤੇ ਕਰਜ਼ਾ ਮੁਕਤੀ ਦੀ ਗੱਲ ਉੱਥੇ ਖੜੀ ਹੈ। ਸਵਾਮੀਨਾਥਨ ਰਿਪੋਰਟ ਦੀ ਜਿਹੜੀ ਰਿਪੋਰਟ ਹੈ ਉਹ ਹੂਬਹੂ ਲਾਗੂ ਨਹੀਂ ਕਰਨੀ, ਨਹੀਂ ਕਰਨੀ। ਹੁਣ ਕਰ ਕੀ ਰਹੇ ਨੇ ਫਿਰ? ਕਰ ਰਹੇ ਨੇ ਕਿ ਇਸ ਗੱਲ ਨੂੰ ਲਿੰਗਰ ਔਨ ਕਰ ਲਈਏ। ਲਿੰਗਰ ਔਨ ਦੇ ਦੋ ਫਾਇਦੇ ਨੇ। ਇੱਕ ਤਾਂ ਜਿਹੜੇ ਕਿਸਾਨ ਦਿੱਲੀ ਨੂੰ ਜਾ ਰਹੇ ਸੀ ਉਹ ਇੱਥੇ ਸ਼ੰਭੂ ਜਾਂ ਖਨੌਰੀ ਬੈਠੇ ਰਹਿਣਗੇ, ਮਾ ਗਾਣੇ ਗਾਉਣਗੇ, ਲੰਗਰ ਛਕਣਗੇ ਤੇ ਤਾਸ਼ਾਂ ਕੁੱਟਣਗੇ, ਤੇ ਦਿੱਲੀ ਜਾਣ ਦਾ ਜਿਹੜਾ ਹੈ ਓਨਾ ਚਿਰ ਉਹਨਾਂ ਦਾ ਜਿਹੜਾ ਪ੍ਰੋਗਰਾਮ ਉਹ ਜਿਹੜਾ ਮੁਲਤਵੀ ਰਹੂਗਾ। ਇੱਕ ਤਾਂ ਉਹਨਾਂ ਦੀ। ਦੂਜਾ, ਜਦੋਂ ਇਹ ਪ੍ਰੈਸ਼ਰ ਹੋਰ ਵਧਿਆ, ਨਾਲ ਦੀ ਨਾਲ ਚੋਣ ਕਮਿਸ਼ਨ ਨੂੰ ਕਹਿ ਕੇ ਚੋਣਾਂ ਦਾ ਐਲਾਨ ਹੋ ਜਾਊਗਾ, ਤੇ ਜਦੋਂ ਚੋਣਾਂ ਦਾ ਐਲਾਨ ਹੋ ਗਿਆ ਤੇ ਕੋਡ ਲੱਗ ਜਾਊਗਾ ਤੇ ਕਹਾਂਗੇ ਭਾਈ ਅਗਲੀ ਸਰਕਾਰ ਕਰੂਗੀ। ਤੇ ਜੇ ਅਗਲੀ ਸਰਕਾਰ ਆ ਜਾਂਦੀ ਹੈ ਜਿੱਤ ਕੇ ਭਾਰਤੀ ਜਨਤਾ ਪਾਰਟੀ ਦੀ, ਤੇ ਫਿਰ ਪੰਜ ਸਾਲ ਨੇ, ਫਿਰ ਕਿਹਨੇ ਪੁੱਛਣਾ? ਜੇ ਹੁਣ ਕਿਹੜਾ ਪੁੱਛਿਆ, ਫਿਰ ਫਿਰ ਇਸ ਤਰ੍ਹਾਂ ਹੀ ਚੱਲਦਾ ਰਹੂਗਾ। ਤੋ ਇਹ ਸਟ੍ਰੈਟਜੀ, ਇਹ ਰਣਨੀਤੀ ਤਾਂ ਹੈਗੀ ਹੈ ਸਰਕਾਰ ਦੀ, ਕੇਂਦਰ ਦੀ। ਤੇ ਦੂਜੇ ਪਾਸੇ ਦੂਜੇ ਪਾਸੇ ਹੈ ਕਿਸਾਨ, ਕਿਸਾਨਾਂ ਦੀ ਆਪਸੀ ਧੜੇਬੰਦੀ ਬਹੁਤ ਹੈ। ਇਹ ਵੱਖਰੀ ਗੱਲ ਹੈ ਕਿ ਕਿਸਾਨਾਂ ਨੇ ਹੁਣ ਦਬਾਅ ਬਣਾ ਲੈਣਾ ਕਿ ਪਹਿਲਾਂ ਆਪਦੀ ਧੜੇਬੰਦੀ ਚੋਂ ਹੀ ਦੋਨੇ ਗਰੁੱਪ, ਕਿਸਾਨ ਜਿਹੜਾ ਹੈ ਮਜ਼ਦੂਰ ਮੋਰਚਾ, ਇਹ ਸਰਬਣ ਸਿੰਘ ਪੰਧੇਰ ਵਾਲਾ, ਜਾਂ ਜਿਹੜਾ ਗੈਰ ਸਿਆਸੀ ਭਾਰਤੀ ਕਿਸਾਨ ਯੂਨੀਅਨ ਜਗਜੀਤ ਸਿੰਘ ਡੱਲੇਵਾਲ ਵਾਲੀ, ਉਹਨਾਂ ਨੇ ਥੋੜ੍ਹਾ ਜਿਹਾ ਇਨੀਸ਼ੀਏਟ ਕੀਤਾ, ਪਹਿਲ ਕਰ ਲਈ, ਤੇਰਾਂ ਫਰਵਰੀ ਨੂੰ ਦਿੱਲੀ ਚਲੋ ਦਾ ਨਾਅਰਾ ਦਿੱਤਾ। ਬਾਕੀ ਕਿਸਾਨ ਜਥੇਬੰਦੀਆਂ ਆਪਦੇ ਆਪਦੇ ਤਰੀਕੇ ਨਾਲ, ਐਸਕੇਐਮ ਨੇ ਕਿਹਾ ਜੀ ਅਸੀਂ ਤਾਂ ਸੋਲਾਂ ਨੂੰ ਭਾਰਤ ਬੰਦ ਕਰਨਾ, ਜਾਂ ਦੂਜੇ ਪਾਸੇ ਉਗਰਾਹਾਂ ਗਰੁੱਪ ਕਹਿੰਦਾ ਚੌਵੀ ਨੂੰ ਅਸੀਂ ਤਾਂ ਚੰਡੀਗੜ੍ਹ ਜਿਹੜਾ ਹੈ ਉੱਥੇ ਪੱਕਾ ਮੋਰਚਾ ਲਾਉਣਾ। ਬਦਲ ਲੈਣਾ ਹੁਣ ਕਿਉਂਕਿ ਪ੍ਰੈਸ਼ਰ ਪਿਆ, ਕਈ ਕਿਸਮ ਦੇ ਪ੍ਰੈਸ਼ਰ ਹੁੰਦੇ ਨੇ। ਕਿਹਾ ਤਾਂ ਇਹ ਜਾਊਗਾ ਕਿ ਜੀ ਸਾਡੇ ਅਸੀਂ ਤਾਂ ਆਪਣੇ ਭਰਾਵਾਂ ਨਾਲ ਖੜ੍ਹੇ ਹਾਂ, ਪਰ ਵਿੱਚੋਂ ਇਹ ਵੀ ਸੀ ਕਿ ਇੱਕ ਇਨੀਸ਼ੀਏਟਿਵ ਨਾ ਕਰ ਲੈਣ, ਗੱਲਬਾਤ ਇਹ ਕਰ ਰਹੇ ਨੇ ਬੈਠੇ, ਚਾਹੀਦਾ ਤਾਂ ਬਲਬੀਰ ਸਿੰਘ ਰਾਜੇਵਾਲ ਨਾਲ ਡਾਕਟਰ ਦਰਸ਼ਨਪਾਲ ਉੱਥੇ ਬੈਠੇ, ਗੱਲ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਸੀ। ਜਾਂ ਬਹੁਤ ਸਾਰੇ ਜਿਹੜੇ ਉਹਨਾਂ ਦੇ ਆਪਦੇ ਵਰਕਰ ਨੇ ਉੱਧਰ ਜਾਣ ਲੱਗ ਗਏ, ਅਸੀਂ ਤਾਂ ਆਪਦੇ ਕਿਸਾਨਾਂ ਨਾਲ ਹੈ। ਕਿਸਾਨ ਵੀ ਚਾਹੁੰਦੇ ਨੇ ਵੀ ਉਸ ਤਰ੍ਹਾਂ ਪਿਛਲਾ ਉਹਨਾਂ ਨੇ ਦਿੱਲੀ ਦਾ ਦੇਖਿਆ, ਉਹਨਾਂ ਨੂੰ ਸਵਾਦ ਆਉਂਦਾ ਹੈ ਇਸ ਗੱਲ 'ਚ ਕਿ ਠੀਕ ਹੈ ਅਸੀਂ ਇਸ ਮੋਰਚੇ 'ਚ, ਹਾਲਾਂਕਿ ਮੋਰਚਾ ਮਜਬੂਰੀ 'ਚ ਲੱਗਦਾ ਹੈ, ਲੇਕਿਨ ਨੌਜਵਾਨ ਤਾਂ ਚਾਹੁੰਦੇ ਨੇ ਕੁਛ ਨਾ ਕੁਛ ਕਰਨਾ, ਇਹੀ ਤਾਂ ਖੂਨ 'ਚ ਆ ਪੰਜਾਬੀਆਂ ਦੇ। ਬਾਕੀ ਪੰਜਾਬੀਆਂ ਨੂੰ ਤਾਂ ਐਮਐਸਪੀ ਦੋਨਾਂ 'ਤੇ ਤਾਂ ਮਿਲੀ ਜਾਂਦੀ ਹੈ, ਜਿਨ੍ਹਾਂ ਲਈ ਲੜ ਰਹੇ ਨੇ ਉਹ ਤਾਂ ਬੋਲਦੇ ਘੱਟ ਨੇ, ਪੰਜਾਬ 'ਚ ਹੀ ਨਿਕਲਦੇ ਆ ਨਾ, ਪੰਜਾਬ ਹੀ ਲੀਡ ਕਰਦਾ ਹੈ ਸਾਰੀ ਗੱਲਬਾਤ ਨੂੰ, ਤੇ ਹੁਣ ਵੀ ਲੀਡ ਕਰ ਰਿਹਾ। ਸੋ ਇੱਕ ਤਾਂ ਮੈਨੂੰ ਲੱਗਦਾ ਕਿ ਇਹ ਦਬਾਅ ਦੀ ਰਾਜਨੀਤੀ ਚੱਲ ਰਹੀ ਹੈ, ਇੱਕ ਦੂਜੇ ਤੇ ਦਬਾਅ, ਕਿਸਾਨ ਦਬਾਅ ਪਾਉਂਦੇ ਨੇ ਵੀ ਚੋਣਾਂ ਤੋਂ ਪਹਿਲਾਂ ਜਿੰਨਾ ਕਰ ਸਕਦੇ ਹਾਂ ਲੈ ਲਈਏ ਇਹਨਾਂ ਤੋਂ, ਉਹ ਕਹਿੰਦੇ ਨੇ ਜਿੰਨਾ ਲਿੰਗਰ ਔਨ ਕਰ ਸਕੀਏ ਕਰ ਲਈਏ, ਜੇ ਚੋਣਾਂ ਆ ਗਈਆਂ ਤੇ ਕੋਡ ਲੱਗ ਗਿਆ ਦੋਨਾਂ ਨੂੰ, ਜਾਣੀ ਕਿਸਾਨਾਂ ਨੂੰ ਨੁਕਸਾਨ ਹੋਊ, ਕੇਂਦਰ ਆਪਦਾ ਫਾਇਦੇ 'ਚ ਰਹੂਗੀ, ਇਸ ਤਰ੍ਹਾਂ ਦੀ ਗੱਲ। ਲੇਕਿਨ ਇਹ ਗੱਲ ਇੰਨਾ ਜਿਹੜਾ ਜਦੋਂ ਆਪਾਂ ਇਸ ਨੂੰ ਕੈਲਕੂਲੇਟ ਕਰਦੇ, ਕਈ ਪਾਰਟੀਆਂ ਬਣ ਜਾਂਦੀਆਂ ਨੇ। ਹੁਣ ਉਹਦੇ ਵਿੱਚੋਂ ਜਿਹੜਾ ਪਾਰਟੀ ਤਾਂ ਭਗਵੰਤ ਮਾਨ ਵੀ ਕੱਲ੍ਹ ਬਰੀਫ ਕਰ ਰਿਹਾ, ਰਾਤ ਨੂੰ ਡੇਢ ਵਜੇ ਤੱਕ ਮੀਟਿੰਗ ਚੱਲੀ ਹੈ, ਡੇਢ ਵਜੇ ਤੋਂ ਬਾਅਦ ਬਰੀਫ ਕੀਤਾ ਮੁੱਖ ਮੰਤਰੀ ਨੇ ਕਿ ਮੈਂ ਕਿਸਾਨਾਂ ਨਾਲ ਹਾਂ, ਪਰ ਕਿਸਾਨਾਂ ਨੂੰ ਵੀ ਪੈ ਗਿਆ ਕਈ ਥਾਂ ਤੇ। ਤੇ ਸੁਖਬੀਰ ਸਿੰਘ ਬਾਦਲ ਕਹਿੰਦਾ ਭਗਵੰਤ ਮਾਨ ਤਾਂ ਪਾਰਟੀ ਹੈ, ਤਾਂ ਹਰਿਆਣਾ ਨਾਲ ਰਲਿਆ ਹੋਇਆ। ਕਿਸਾਨ ਇਹ ਵੈਸੇ ਸੁਖਬੀਰ ਜਿਹੜਾ ਬਾਦਲ ਆ ਉਹ ਇਸ ਕਰ ਕਰ ਕਹਿੰਦਾ ਕਿ ਦੇਖੋ ਇੰਟਰਨੈਟ ਬੰਦ ਕਰਤਾ, ਇਹ ਦੇਖੋ ਜੀ ਹਰਿਆਣੇ ਵਾਲੇ ਗੋਲੀਆਂ ਚਲਾ ਰਹੇ ਨੇ, ਗੋਲੇ ਚਲਾ ਰਹੇ ਨੇ ਅੱਥਰੂ ਗੈਸ ਦੇ, ਇਹ ਜਿਹੜਾ ਸਰਕਾਰ ਰੋਕਣਾ ਚਾਹੀਦਾ ਸਰਕਾਰ ਨੂੰ। ਤਾਂ ਪਤਾ ਨਹੀਂ ਸਰਕਾਰ ਕਰਦੀ ਕੀ, ਉਹ ਤਾਂ ਸਿੰਘੂ ਬਾਰਡਰ, ਟਿੱਕਰੀ ਬਾਰਡਰ, ਹੁਣ ਤਾਂ ਰਾਜਸਥਾਨ ਦਾ ਵੀ ਉਹਨਾਂ ਨੇ ਕਰ ਲਿਆ, ਹਊਆ ਬਣਾਤਾ ਉਹਨਾਂ ਨੇ, ਮਤਲਬ ਕਿਸਾਨਾਂ ਨੂੰ ਲੋਕਾਂ 'ਚ ਇਸ ਤਰ੍ਹਾਂ ਪ੍ਰੋਜੈਕਸ਼ਨ ਦੇ ਰਹੇ ਨੇ, ਵਰਤਾਂਤ ਇਸ ਤਰ੍ਹਾਂ ਦਾ ਸਿਰਜ ਰਹੇ ਨੇ ਕਿ ਸਾਰਾ ਕੁਛ ਜਿਹੜਾ ਕਿਸਾਨ ਕਰ ਰਹੇ ਨੇ, ਵਪਾਰੀਆਂ ਦਾ ਨੁਕਸਾਨ ਕਿਸਾਨਾਂ ਕਾਰਨ ਹੋ ਰਿਹਾ ਹੈ, ਇੰਡਸਟਰੀ ਦਾ ਨੁਕਸਾਨ ਕਰ ਕਿਸਾਨਾਂ ਕਰਕੇ ਹੋ ਰਿਹਾ ਹੈ। ਲੇਕਿਨ ਮੈਨੂੰ ਤਾਂ ਕਦੇ ਕਦੇ ਹੈਰਾਨੀ ਹੁੰਦੀ ਹੈ ਜਿਹੜੀ ਪਾਰਟੀ ਦੇ ਵਿੱਚ ਦੇਸ਼ ਦੇ ਇੱਕ ਸੌ ਛੱਤੀ ਕਿਸਾਨ ਜਿਹੜੇ ਹੋਣ, ਦੇਖੋ ਪੰਜ ਸੌ ਤਰਤਾਲੀ ਮੈਂਬਰ ਨੇ ਸਾਡੇ, ਪੰਜ ਸੌ ਤਰਤਾਲੀ ਲੋਕ ਸਭਾ ਦੇ ਮੈਂਬਰਾਂ ਚੋਂ ਇੱਕ ਸੌ ਪਚਾਨਵੇਂ ਨੇ ਲਿਖਾਇਆ ਆਪਦਾ ਧੰਦਾ ਖੇਤੀ, ਤੇ ਉਹਨਾਂ ਚੋਂ ਇੱਕ ਸੌ ਛੱਤੀ ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ ਨੇ, ਤੇ ਉਹ ਕਿਸਾਨਾਂ ਨਾਲ ਕਿੰਨਾ ਕੁ ਬੋਲਦੇ ਨੇ? ਮੈਨੂੰ ਇਸ ਗੱਲ ਦੀ ਤਸੱਲੀ ਹੈ ਘੱਟੋ ਘੱਟ ਪੰਜਾਬ ਦੇ ਨੇ, ਭਾਵੇਂ ਆਪੋਜੀਸ਼ਨ 'ਚ ਨੇ, ਭਾਵੇਂ ਵੱਡਾ ਕਿਸਾਨ ਹੈ ਸੁਖਬੀਰ ਸਿੰਘ ਬਾਦਲ, ਕਿਸਾਨ ਹੈ ਜਾਂ ਨਹੀਂ ਹੈ, ਪਰ ਹੈ ਤਾਂ ਢਿੱਲੋਂ, ਹੈ ਤਾਂ ਢਿੱਲੋਂ ਜੱਟ, ਕਿਸਾਨਾਂ ਨਾਲ ਜੱਟ ਤੇ ਜ਼ਮੀਨ ਤਾਂ ਕਿਸਾਨ ਹੀ ਹੋਊ ਨਾ। ਤੇ ਸੁਖਬੀਰ ਸਿੰਘ ਬਾਦਲ ਹੈ, ਜਸਵੀਰ ਸਿੰਘ ਡਿੰਪਾ ਹੈ, ਗੁਰਜੀਤ ਸਿੰਘ ਔਜਲਾ ਹੈ, ਸਿਮਰਨਜੀਤ ਸਿੰਘ ਮਾਨ ਹੈ, ਤੇ ਇਹ ਜਿਹੜੇ ਪੰਜੇ, ਰਵਨੀਤ ਸਿੰਘ ਬਿੱਟੂ ਹੈ, ਇਹ ਪੰਜੇ ਜਿਹੜੇ ਕਿਸਾਨ ਨੇ ਪੰਜਾਬ 'ਚ ਤਾਂ। ਲੇਕਿਨ ਬਈ ਜਿਹੜੇ ਇੱਕ ਸੌ ਛੱਤੀ ਕਿਸਾਨ ਨੇ ਉਹ ਕਿਉਂ ਨਹੀਂ ਬੋਲਦੇ ਜੀ? ਜੇ ਤੁਸੀਂ ਕਿਸਾਨ ਹੋ, ਕਾਹਦੇ ਕਿਸਾਨ ਨੇ ਜੇ ਕਿਸਾਨਾਂ ਦੇ ਨਾਲ ਨਹੀਂ ਖੜੇ ਤੁਸੀਂ? ਤੁਸੀਂ ਸਰਕਾਰ ਦੇ ਵਿੱਚ ਬੈਠੇ ਹੋ, ਪ੍ਰੈਸ਼ਰ ਪਾਓ, ਕੋਈ ਮੰਗਾਂ ਬਣਵਾਓ। ਤਾਂ ਇਹ ਜਿਹੜਾ ਹੈ ਮਸਲਾ ਉਲਝਿਆ ਹੋਇਆ, ਬਾਕੀ ਇੰਨਾ ਕੁ ਕੁਛ ਉਲਝਿਆ ਹੋਇਆ ਕਿ ਕਿਸਾਨ ਆਪਸ 'ਚ ਵੀ ਲੜ ਰਹੇ ਨੇ, ਕੇਂਦਰ ਨਾਲ ਵੀ ਲੜ ਰਹੇ ਨੇ, ਔਰ ਜਿਹੜਾ ਹੈ ਆਪਦੀਆਂ ਮੰਗਾਂ ਮਨਵਾਉਣ ਲਈ। ਤੇ ਮੈਨੂੰ ਇਹ ਲੱਗਦਾ ਕਿ ਸਭ ਤੋਂ ਵੱਡੀ ਮੰਗ ਤਾਂ ਐਮ ਐਸ ਪੀ ਦੀ ਗਰੰਟੀ ਜੇ ਕਾਨੂੰਨੀ ਮਿਲ ਜਾਂਦੀ ਹੈ, ਜਿਹਦੇ 'ਚ ਮੈਨੂੰ ਲੱਗਦਾ ਕਿ ਇਹ ਹਾਲ ਦੀ ਘੜੀ ਕੁਛ ਨਹੀਂ ਕਰਨਗੇ। ਹਾਂ, ਤੇ ਬਾਕੀ ਮੰਗਾਂ ਜ਼ਰੂਰ ਤੁਸੀਂ ਕੁਛ ਜਿਹੜਾ ਜਦੋਂ ਕੁਛ ਤਾਂ ਹੁੰਦਾ ਹੀ ਹੈ ਨਾ, ਕੁਛ ਤਾਂ ਲੈ ਕੇ ਨਿਕਲਣਗੇ ਹੀ, ਇਹ ਆਪਾਂ ਆਸ ਕਰੀਏ। ਤੇ ਜੇ ਤੁਸੀਂ ਕਹੋਗੇ ਆਮ ਲੋਕ, ਆਮ ਲੋਕਾਂ ਨੂੰ ਜਿਨ੍ਹਾਂ ਨੂੰ ਸਮਝ ਨਹੀਂ ਹੈ, ਉਹ ਤਾਂ ਇਹ ਕਹਿੰਦੇ ਨੇ ਕਿ ਜੀ ਹਰ ਰੋਜ਼ ਹੀ ਕਿਸਾਨ ਸੜਕਾਂ ਤੇ ਰਹਿੰਦੇ ਨੇ। ਕਿਸਾਨਾਂ ਦੀ ਗੱਲ ਸਾਰੀ ਦੁਨੀਆ 'ਚ ਹੀ ਕਿਸਾਨ ਵੈਸੇ ਤਾਂ ਸੜਕਾਂ ਤੇ ਆ ਭਾਈ, ਕਿਉਂਕਿ ਉਹਨਾਂ ਦਾ ਜਿਹੜਾ ਜਿਹੜਾ ਧੰਦਾ ਨਾ, ਜਿਹੜਾ ਲੋਕਾਂ ਦਾ ਢਿੱਡ ਭਰਦੇ ਨੇ ਇਹ, ਉਹ ਫਾਇਦੇਮੰਦ ਨਹੀਂ ਹੈ, ਲਾਭਦਾਇਕ ਧੰਦਾ ਨਹੀਂ ਹੈ। ਉਹਨਾਂ ਨੂੰ ਲਾਭਦਾਇਕ ਬਣਾਉਣ ਲਈ ਨਾ ਜਿਹੜਾ ਸਮਝਣਾ ਪਏਗਾ ਸਾਨੂੰ ਕਿ ਬਈ ਸਬਸਿਡੀ ਦਿਓ, ਇਹਨਾਂ ਦੀਆਂ ਗੱਲਾਂ ਸੁਣੋ, ਇਹਨਾਂ ਨੂੰ ਇਹਨਾਂ ਦੀਆਂ ਗੱਲਾਂ ਮੰਨੋ ਤਾਂ ਫਾਇਦਾ ਹੋਏਗਾ। ਇਹ ਸਾਰੀ ਦੁਨੀਆ ਦੇ ਵਰਤਾਰਾ ਹੈ, ਇਕੱਲਾ ਪੰਜਾਬ ਸਾਡੇ ਦੇਸ਼ ਦਾ ਨਹੀਂ ਹੈ। ਹਾਂ, ਇਹ ਗੱਲ ਜ਼ਰੂਰ ਹੈ ਕਿ ਦੁਨੀਆ ਦੇ ਵਰਤਾਰੇ ਚੋਂ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਆਪਣੀ ਬੈਕਗ੍ਰਾਉਂਡ ਕਰਕੇ, ਆਪਣੇ ਸ਼ਹੀਦਾਂ ਗੁਰੂਆਂ ਕਰਕੇ ਇਨੀਸ਼ੀਏਟ ਕਰਦਾ ਹੈ, ਲੜਨ ਲਈ ਤਿਆਰ ਰਹਿੰਦਾ। ਇਹ ਇੱਕ ਵੱਖਰਾ ਪੁਆਇੰਟ ਹੋ ਸਕਦਾ। ਅੱਜ ਇੰਨਾ ਹੀ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।